ਹਾਂਜੀ ਭੈਣੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਇਹ ਨੇ ਜੀ ਕਾਟਨ ਸਿਮਰ ਚ। ਹਾਂਜੀ, ਏਕੇ ਟੈਕਸ ਦੇ ਇਹ ਪਿਓਰ ਸੂਟ ਨੇ ਜੀ ਅਤੇ ਇਸ ਵਿੱਚ ਕੋਈ ਲਾਈਨਿੰਗ ਨਹੀਂ ਲੱਗਦੀ। ਗਰਮੀ ਵਾਲੇ ਸੂਟ ਨੇ ਜੀ, ਬਹੁਤ ਹੀ ਸੋਹਣਾ ਕੱਪੜਾ। ਤੇ ਜੇਕਰ ਤੁਸੀਂ ਇਹ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ ਤੇ ਜਲਦ ਤੋਂ ਜਲਦ ਮੈਸੇਜ ਕਰੋ। ਤੇ ਜੇਕਰ ਤੁਹਾਨੂੰ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕੱਪੜਾ ਚਾਹੀਦਾ, ਕੋਈ ਚੁੰਨੀ ਚਾਹੀਦੀ ਆ, ਤਾਂ ਆਪਾਂ ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਦੇਖੋ ਜੀ, ਦੋ ਕਲਰ ਨੇ ਇਹ 'ਚ, ਅਗਰ ਤੁਹਾਨੂੰ ਹੋਰ ਵੀ ਕਲਰ ਚਾਹੀਦਾ ਤਾਂ ਆਪਾਂ ਉਹ ਵੀ ਤੁਹਾਨੂੰ ਦਵਾਂਗੇ। ਤਾਂ ਜਲਦ ਤੋਂ ਜਲਦ ਆਰਡਰ ਕਰੋ। ਤੇ ਜੇਕਰ ਤੁਹਾਨੂੰ ਪਲੇਨ ਵਿੱਚ, ਖਾਦੀ ਕਾਟਨ ਵਿੱਚ, ਕੈਮਰਿਕ ਕਾਟਨ ਵਿੱਚ ਵੀ ਚਾਹੀਦਾ ਹੈ ਤਾਂ ਆਪਾਂ ਬਾਜ਼ਾਰ ਨਾਲੋਂ ਤੁਹਾਨੂੰ ਵਧੀਆ ਤੇ ਘੱਟ ਰੇਟ ਤੇ ਕੱਪੜਾ ਪ੍ਰੋਵਾਈਡ ਕਰਾਵਾਂਗੇ। ਧੰਨਵਾਦ ਭੈਣੋ।